ਧੱਕੇ ਮਾਰੇ ਮੈਨੂੰ, ਮੈਂ ਧੌਣ ਲਾਉਣ ਲੱਗਾ ਸੀ। ਪਹਿਲੀ ਵਾਰੀ ਗੱਲ ਹੋਈ ਆ। ਜਦੋਂ ਤੱਕ ਸਾਨੂੰ ਪਤਾ ਲੱਗਾ ਇੱਥੇ ਆ ਗਿਆ ਜੀ ਉਹ। ਕੋਈ ਗਲਾ ਕਿਉਂ ਕੀਤਾ ਤੁਸੀਂ ਮੈਨੂੰ? ਕਿਉਂ ਅਸੀਂ ਯਾਰ ਆਪਣੇ ਇਕੱਲੇ ਘਰ ਛੱਡ ਕੇ ਚੱਲ ਜਾਂਦੇ ਆ? ਦੱਸੋ ਮੈਨੂੰ, ਕੋਈ ਹੁੰਦਾ ਹੀ ਆ ਕੋਈ ਨਾ ਕੋਈ ਕਹਿ ਕੇ ਜਾਈਦਾ ਕਿਸੇ ਨੂੰ। ਅਸੀਂ ਗੁਰੂ ਘਰ ਉਦਾਂ ਹੀ ਯਾਰ ਇਕੱਲਾ ਛੱਡ ਕੇ ਚੱਲ ਜਾਂਦੇ ਜਿੱਥੇ ਮਰਜ਼ੀ। ਆਪਾਂ ਕੋਈ ਵਿਆਹ ਵੇਖਣ ਚੱਲ ਜਾਂਦਾ, ਕੋਈ ਕਿਤੇ ਚੱਲ ਜਾਂਦਾ। ਆਪਾਂ ਨੂੰ ਕਮੇਟੀਆਂ ਨੂੰ ਇਹ ਵੀ ਜਿਹੜਾ ਸਖਤ ਸਟੈਂਡ ਲੈਣਾ ਪੈਣਾ ਵਾ।
ਅੱਜ ਤੋਂ ਸਾਰੇ ਪਿੰਡਾਂ ਦੇ ਵਿੱਚ ਦਸ ਸਾਲ ਪਹਿਲਾਂ ਆਪਾਂ ਨਿਡਰ ਗੁਰੂ ਘਰ ਇੱਦਾਂ ਹੀ ਰਹਿੰਦੇ ਸੀ, ਕੋਈ ਜਿੰਦਾ ਨਹੀਂ ਸੀ। ਦਸ ਸਾਲ, ਪੰਦਰਾਂ ਵੀਹ ਸਾਲ ਪਹਿਲਾਂ।
ਜ਼ਿੰਮੇਵਾਰੀ ਫਿਕਸ ਕਰਨੀ ਪੈਣੀ ਆਪਾਂ ਨੂੰ। ਹੁਣ ਜਿਹੜੀ ਪ੍ਰਸ਼ਾਸਨ ਨੇ ਆਪਣੇ ਵੱਲੋਂ ਪੂਰੀ ਕਾਰਵਾਈ ਕਰ ਦਿੱਤੀ ਆ, ਬਾਕੀ ਇਹਨਾਂ ਵੱਲੋਂ ਹੋਰ ਸਬੂਤ ਮਿਲਣ ਤੇ ਜਿਹੜੇ ਉਹ ਵਾਧਾ
ਕਾਰਵਾਈ ਕਾਹਦੀ? ਇਹਨਾਂ ਫੇਰ ਕੱਲ ਨੂੰ ਛੱਡ ਜਾਣਾ ਇਹਨਾਂ ਇਹਨਾਂ ਕੀ ਫਾਇਦਾ? ਕੱਲ ਨੂੰ ਫੇਰ ਇਹਨਾਂ ਛੱਡ ਦੇਣਾ ਏਦਾਂ। ਇਹ ਕਾਰਵਾਈ ਕੀ ਇਹਨਾਂ ਦੀ?
ਕਾਰਵਾਈ ਕਾਹਦੀ ਹੋਈ?
ਜੋੜ ਕੇ ਤੁਹਾਡੇ ਨਾਲ ਬੇਨਤੀ ਹੈ ਕਿ ਤੁਸੀਂ ਸ਼ਾਂਤੀ ਬਣਾਏ ਰੱਖੋ, ਸਾਡੇ ਤੇ ਥੋੜਾ ਭਰੋਸਾ ਕਰੋ। ਅਸੀਂ ਤੁਹਾਨੂੰ ਆਸ਼ਵਾਸਨ ਦਵਾਉਂਦੇ, ਬੰਦਾ ਕਿਤੇ ਨਹੀਂ ਜਾਂਦਾ। ਬੰਦਾ ਬੰਦੇ ਨੂੰ ਸਜ਼ਾ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਇਸ ਕਰਕੇ ਤੁਸੀਂ ਸਾਡੇ ਤੇ ਭਰੋਸਾ ਕਰੋ, ਤੁਸੀਂ ਸਾਡੇ ਵੀਰ ਹੋ। ਆਪਾਂ ਕਿਉਂ ਮਾਹੌਲ ਖਰਾਬ ਕਰਦੇ ਹਾਂ, ਹੈਨਾ? ਆਪਾਂ ਇਹਨੂੰ ਜਾ ਕੇ ਆਪਾਂ ਮੁਕੱਦਮਾ ਜਿਹੜੀ ਮੁਕੱਦਮੇ ਦੀ ਤਫਤੀਸ਼ ਹੈ ਉਹ ਆਪਾਂ ਸ਼ੁਰੂ ਕਰੀਏ ਔਰ ਆਪਾਂ ਇੱਥੇ ਗੱਲ ਖਤਮ ਕਰੀਏ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਰਾਏ ਮਿਹਰਬਾਨੀ ਥੋੜਾ ਸੀ ਸਾਡੇ ਨਾਲ ਕੋਆਪਰੇਟ ਕਰੋ। ਸਾਡੇ ਅਫਸਰ ਵੀ ਇੱਥੇ ਹੈ, ਸਾਰੇ ਸੈਕਸ਼ਨਸ ਵੀ, ਤੁਹਾਡੀ ਕਮੇਟੀ ਦਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਉਹ ਵੀ ਅਸੀਂ ਕਮੇਟੀ ਨੂੰ ਵੀ ਪਾਵਾਂਗੇ। ਜਿਹੜੀ ਤੁਹਾਡੀ ਗੱਲ ਹੈ ਉਹ ਵੀ ਅਸੀਂ ਸੁਣਨ ਨੂੰ ਤਿਆਰ ਹੈ, ਪਰ ਆਪਾਂ ਰੌਲਾ ਨਾ ਪਾਈਏ। ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਵਿੱਚ ਹੈ। ਜੋ ਤੁਹਾਡੇ ਮਨ 'ਚ ਬੋਝ ਹੈ ਉਹ ਸਾਡੇ ਮਨ 'ਚ ਵੀ ਬੋਝ ਹੈ। ਜਿਹੜੀ ਘਟਨਾ ਤੁਹਾਨੂੰ ਦੁੱਖ ਹੈ ਉਹ ਸਾਨੂੰ ਵੀ ਦੁੱਖ ਹੈ। ਸਾਡੇ ਵੀ ਅਫਸਰ ਹੈ, ਅਸੀਂ ਵੀ ਬੜਾ ਸਤਿਕਾਰ ਕਰਦੇ ਹਾਂ ਮਹਾਰਾਜ ਜੀ ਦਾ। ਜਿਹੜੀ ਗੱਲ ਹੈ ਉਹ ਆਪਾਂ ਉਹਨੂੰ ਐਂਡ ਤੱਕ ਲੈ ਕੇ ਤਾਂ ਜਾਈਏ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਤੁਸੀਂ ਕੋਆਪਰੇਟ ਕਰੋ ਸਾਡੇ ਨਾਲ।
ਇੱਕ ਵੀ ਕੁਐਸਚਨ ਕਿਸੇ ਨੂੰ ਪੁੱਛਿਆ ਵੀ ਭਾਈ ਤੈਨੂੰ ਭੇਜਿਆ ਕਿੰਨੇ ਨਾਲ ਗੱਲ ਹੋਈ ਹੈ?